ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਆਪਾਂ ਗੱਲ ਕਰ ਰਹੇ ਹਾਂ ਭਗਤ ਕਬੀਰ ਜੀ ਬਾਰੇ। ਤਾਂ ਜਦੋਂ ਭਗਤ ਕਬੀਰ ਜੀ ਵੱਡੇ ਹੋਏ ਤਾਂ ਉਹਨਾਂ ਦਾ ਵਿਆਹ ਬੀਬੀ ਲੋਈ ਨਾਲ ਹੋਇਆ ਤੇ ਇਸ ਤੋਂ ਬਾਅਦ ਉਹਨਾਂ ਦੇ ਇੱਕ ਪੁੱਤਰ ਕਮਾਲ ਅਤੇ ਦੂਜੀ ਪੁੱਤਰੀ ਕਮਾਲੂ ਪੈਦਾ ਹੋਏ। ਤਾਂ ਭਗਤ ਕਬੀਰ ਜੀ ਨੇ ਜਿਹੜੇ ਉੱਥੋਂ ਦੇ ਰਾਮਾਨੰਦ ਸੀਗੇ ਵਿਦਵਾਨ, ਉਹਨਾਂ ਤੋਂ ਜਿਹੜਾ ਰਾਮ ਨਾਮ ਦਾ ਜਿਹੜਾ ਉਪਦੇਸ਼ ਲਿਆ ਤੇ ਉਸ ਤੋਂ ਬਾਅਦ ਇਹ ਜਿਹੜੇ ਵੈਸ਼ਨਵ ਮਤ ਨੂੰ ਧਾਰਨ ਕਰਿਆ। ਤਾਂ ਕਾਸ਼ੀ ਇੱਕ ਵਿਦਵਾਨਾਂ ਦੀ ਧਰਤੀ ਸੀ, ਸਾਧੂ ਸੰਤਾਂ ਦੀ ਧਰਤੀ ਸੀ। ਤਾਂ ਇੱਥੇ ਭਗਤ ਕਬੀਰ ਜੀ ਨੂੰ ਇਹ ਜਿਹੜੇ ਇੱਥੋਂ ਦੇ ਮਹੰਤ ਜਾਂ ਮਹਾਤਮਾ ਸੀਗੇ, ਉਹਨਾਂ ਦੇ ਜਿਹੜੇ ਜੀਵਨ ਵਿਚਾਰ ਸੀਗੇ ਜਾਂ ਨਿਯਮ ਸੀਗੇ, ਉਹਨਾਂ ਬਾਰੇ ਜਾਣਨ ਦਾ ਮੌਕਾ ਮਿਲਿਆ ਅਤੇ ਉਹਨਾਂ ਨਾਲ ਖੁੱਲ੍ਹ ਕੇ ਵਿਚਾਰ ਕਰਨ ਦਾ ਵੀ ਇੱਥੇ ਟਾਈਮ ਮਿਲਿਆ। ਇਹਨਾਂ ਦੀ ਜਿਹੜੀ ਬੁੱਧੀ ਸੀ ਉਹ ਬਹੁਤ ਤੀਖਣ ਸੀਗੀ। ਉਹਦੇ ਕਰਕੇ ਭਗਤ ਕਬੀਰ ਜੀ ਨੂੰ ਖੰਡਾਂ ਬ੍ਰਹਮੰਡਾਂ ਦਾ ਵੀ ਬਹੁਤ ਗਿਆਨ ਹੋਇਆ। ਤੇ ਭਗਤ ਕਬੀਰ ਜੀ ਨੇ ਕਈ ਸਾਲ ਬਹੁਤ ਪੂਰਨ ਜਿਹੜੇ ਗਿਆਨੀ ਸੀਗੇ ਉਹਨਾਂ ਦੀ ਸੰਗਤ ਕਰੀ ਤੇ ਇੱਕ ਬਹੁਤ ਤੱਤ ਗਿਆਨੀ ਇਹ ਬਣੇ ਸੀਗੇ ਉਹਨਾਂ ਦੀ ਜਿਹੜੀ ਸੰਗਤ ਕਰਕੇ। ਤਾਂ ਭਗਤ ਕਬੀਰ ਜੀ ਦੀ ਜਿਹੜੀ vichardhara ਸੀ, ਭਗਤ ਕਬੀਰ ਜੀ ਕਹਿੰਦੇ ਸੀ ਕਿ ਵੀ ਜਿਹੜੇ ਇਨਸਾਨ ਹੈ ਉਹ ਇੱਕ ਹੈ ਤੇ ਜਿਹੜਾ ਰਾਮ ਅਤੇ ਅੱਲਾ ਦਾ ਨਾਮ ਹੈ ਉਹ ਵੀ ਇੱਕ ਹੈ। ਤਾਂ ਇਹਨਾਂ ਦੇ ਜਿਹੜਾ ਸ਼ਲੋਕ ਹੈ ਲਿਖਿਆ ਹੋਇਆ ਭਗਤ ਕਬੀਰ ਜੀ ਦਾ, ਹਿੰਦੂ ਮੁਸਲਮ ਹਮ ਦੋ ਨਾਹੀ, ਜੋ ਹਮੇ ਦੋ ਕਹੈ ਵੋ ਦੋਜ਼ਖ ਜਾਹੀ। ਵੀ ਜਿਹੜਾ ਸਾਨੂੰ ਦੋ ਕਹਿੰਦਾ ਨਾ, ਉਹ ਨਰਕ 'ਚ ਜਾਂਦਾ ਗਾ। ਤਾਂ ਇੱਥੇ ਜਿਹੜੀ ਫਿਰਕਾ ਪ੍ਰਸਤੀ ਸੀ, ਭਗਤ ਕਬੀਰ ਜੀ ਨੇ ਉਹਦਾ ਖੁੱਲ੍ਹ ਕੇ ਖੰਡਨ ਕੀਤਾ ਸੀਗਾ।
ਤੇ ਜਿਹੜੇ ਭਾਰਤ ਦੇ ਲੋਕਾਂ ਦੀ vichardhara ਸੀ ਉਸ ਟਾਈਮ ਦੀ, ਉਹਨੂੰ ਇੱਕ ਨਵਾਂ ਦਿਸ਼ਾ ਨਿਰਦੇਸ਼ ਦਿੱਤਾ ਸੀ ਭਗਤ ਕਬੀਰ ਜੀ ਨੇ। ਤਾਂ ਭਗਤ ਕਬੀਰ ਜੀ ਕਹਿੰਦੇ ਆ ਵੀ ਜਿਹੜਾ ਬ੍ਰਹਮੰਡ ਆ, ਇਹਦੇ ਵਿੱਚੋਂ ਜਿਹੜੇ ਬਾਹਰੀ ਬ੍ਰਹਮੰਡ ਆ, ਇਹਦੇ ਵਿੱਚੋਂ ਜਿਹੜਾ ਇਨਸਾਨ ਹੈ ਇਹਨੂੰ ਨਿਕਲਣਾ ਚਾਹੀਦਾ ਤੇ ਇਸ ਵਿੱਚੋਂ ਨਿਕਲ ਕੇ ਇਹਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਜਾਂ ਰਾਮ ਨਾਮ ਜਾਂ ਅੱਲਾ ਦਾ ਜਿਹੜਾ ਨਾਮ ਹੈ, ਮੰਤਰ ਹੈ, ਉਹਨੂੰ ਲੈ ਕੇ ਸੱਚੇ ਪਾਤਸ਼ਾਹ ਵਾਹਿਗੁਰੂ, ਰਾਮ ਨਾਮ, ਅੱਲਾ ਦੇ ਜਿਹੜੇ ਲੜ ਲੱਗਣਾ ਚਾਹੀਦਾ ਗਾ ਪ੍ਰਭੂ ਦੇ। ਤਾਂ ਅੱਜ ਲਈ ਇੰਨਾ ਹੀ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਆਉਣ ਵਾਲੇ ਇਤਿਹਾਸ ਨਾਲ ਜੁੜਨ ਲਈ ਜਾਂ ਸੁਣਨ ਲਈ ਮੇਰੇ ਫੇਸਬੁੱਕ ਪੇਜ, ਇੰਸਟਾਗ੍ਰਾਮ ਪੇਜ ਅਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਫੋਲੋ ਜ਼ਰੂਰ ਕਰਿਓ। ਤਦ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।